ਵਿੱਚ ਚੰਗੀ ਤਰ੍ਹਾਂ। ਤੇ ਥੋੜ੍ਹੀ ਥੋੜ੍ਹੀ ਪਾ ਦਈਏ ਕੈਚਅਪ ਸਾਰੇ ਬੱਚਿਆਂ ਨੂੰ। ਚੱਕ ਲਿਆ ਝੋਲਾ, ਝੋਲੇ 'ਚ ਪਾ ਲਈ ਰੋਟੀ ਤੇ ਚੱਲੀਏ ਮੋਟਰ ਪਰ ਨੂੰ। ਗੁੱਜਰ ਬਾਈ ਮੋਟਰ ਪਰ ਲੱਗਿਆ ਹੋਇਆ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਤੁਸੀਂ ਮੇਰੀ ਹਜ਼ੂਰ ਸਾਹਿਬ ਦੀ ਯਾਤਰਾ ਨਾ, ਹੇਮਕੁੰਟ ਸਾਹਿਬ ਵਾਲੀ ਯਾਤਰਾ ਨੂੰ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿੱਤਾ। ਤੇ ਜਿਹੜਾ ਹੁਣ ਤੁਸੀਂ ਕੱਲ੍ਹ ਵਾਲਾ ਬਲੌਗ ਦੇਖਣਾ, ਦੋ ਤਿੰਨ ਦਿਨ ਦਾ ਇਕੱਠਾ ਬਣਨਾ ਸੀ, ਹੁਣ ਆਪਣੇ ਰੈਗੂਲਰ ਬਲੌਗ ਆਉਣਗੇ। ਤੇ ਅੱਜ ਲਾਡੀ ਭਾਜੀ ਦਾ ਵੀ ਫੋਨ ਆਇਆ ਹੋਇਆ, ਕਹਿੰਦਾ ਵੀ ਕਿਤੇ ਨਹਾ ਧੋ ਕੇ ਆਈਏ, ਦੇਖਦੇ ਉਹ ਵੀ ਬਣਾਉਂਦੇ ਪ੍ਰੋਗਰਾਮ। ਹੁਣ ਤਾਂ ਬਲੌਗ ਦੀ ਸ਼ੁਰੂਆਤ ਹੋਈ ਆ, ਅੱਗੇ ਅੱਗੇ ਦੇਖੋ ਹੁੰਦਾ ਕਿਆ ਹੈ। ਅਖਬਾਰ ਲੈ ਲਵਾਂ, ਅਖਬਾਰ ਹਫਤਾ 10 ਦਿਨ ਹੋ ਗਏ, ਅਖਬਾਰ ਆ ਜਾਂਦਾ ਰੱਖ ਦਿੰਦੇ, ਆ ਜਾਂਦਾ ਰੱਖ, ਪੜ੍ਹਿਆ ਨਹੀਂ ਹੁੰਦਾ ਹੈਗਾ। ਅੱਜ ਅੱਧਾ ਕੁ ਪੜ੍ਹ ਲਿਆ ਮੈਂ, ਤੇ ਬਾਕੀ ਫਿਰ ਪੜ੍ਹਦੇ, ਥੋੜ੍ਹਾ ਜਿਹਾ ਲੈ ਚੱਲਾਂ ਮੈਨੂੰ ਮੈਂ, ਕੋਈ ਖਬਰ ਵਿੱਚ ਵਧੀਆ ਪਤਾ ਲੱਗ ਜਾਂਦੀ। ਵੈਸੇ ਮੈਂ ਜਿਹੜਾ ਫਰੰਟ ਵਾਲਾ ਪੇਜ ਪੜ੍ਹ ਲਿਆ ਤਾਂ ਦੁਖਦਾਈ ਖਬਰ ਹੈ। ਆਪਣੇ ਮੁੰਡੇ ਕੁਵੈਤ ਦੇ ਵਿੱਚ ਜਿਹੜੇ ਅੱਗ ਲੱਗ ਗਈ ਉਹਨਾਂ ਨੂੰ, ਕਿੰਨੇ ਬੋਲੇ ਪੂਰੇ 41 ਭਾਰਤੀ। ਬਹੁਤ ਮਹਾਰਾਜ ਸੱਚਾ ਪਾਤਸ਼ਾਹ ਭਾਈ, ਇੱਦਾਂ ਨਾ ਹੋਵੇ, ਜਿੰਦਾ ਸੜੇ। ਵਾਹਿਗੁਰੂ। ਕੌਣ, ਕੌਣ, ਕੌਣ? ਹਾਂਜੀ।
ਪਰੀ ਹੈਗੀ ਆ।
ਪਰੀ ਤਾਂ ਗਈ ਪੁੱਤ, ਸਾਰੇ ਗਏ ਨਿਆਣੇ ਤਾਂ।
ਅੱਛਾ।
ਹਾਂ, ਤੂੰ ਕਿੱਧਰ ਚੱਲੀ ਹੈ?
ਉੱਧਰ ਕਦੇ ਜਾਣਾ ਤਾਂ।
ਕਿੱਥੇ ਨੂੰ?
ਉਧਰ ਰੋਟੀ, ਚਾਚੂ ਉਹਨਾਂ ਦੇ।
ਰੋਟੀ ਲੈ ਕੇ ਚੱਲੀ ਹੈ?
ਨਾ ਤਾਂ।
ਉਹ ਤਾਂ ਪੁੱਤ ਮੋਟਰ ਪਰ ਸਵੀਮਿੰਗ ਪੂਲ ਬਣਾਇਆ, ਉੱਥੇ ਨਹਾਉਣ ਦੇ, ਜੇ ਜਾਣਾ ਤਾਂ ਮੇਰੇ ਨਾਲ ਚੱਲ। ਜਾਣਾ?
ਚੱਲਦੀ ਆ, ਮੈਂ ਇਹਨਾਂ ਨੂੰ ਰੱਸੀ ਪਾ ਲਿਆ, ਮੈਂ ਤੇ ਆਪਣਾ।
ਚੱਲ ਛੇਤੀ ਜਾਇਆ ਫਿਰ, ਚੱਲ। ਪੰਜ ਛੇ ਬੱਚੇ ਆਏ ਹੋਏ ਘਰਾਂ, ਉਹਨਾਂ ਦਾ ਐਂਟਰਟੇਨਮੈਂਟ ਕਰਨਾ, ਉਹਨਾਂ ਨੂੰ ਖੁਸ਼ ਰੱਖਣਾ ਬੜਾ ਔਖਾ ਹੋਇਆ ਹੋਇਆ। ਸਵੇਰ ਤੇ ਉੱਠ ਖੜ੍ਹਦੇ 7 ਵਜੇ ਤੇ, ਘਰ ਚੱਕਿਆ ਪਿਆ ਪੂਰਾ, ਟੈਂ ਪੈਂ ਟੈਂ, ਕਦੇ ਦਰਵਾਜ਼ਾ, ਹੈਂ? ਹਾਂ।
ਰਾਤ ਦੇ 11।
11 11 ਸਾਰੇ ਨਿਆਣੇ ਇਕੱਠੇ, ਫਿਰ ਦੁਪਹਿਰ ਨੂੰ ਤਾਂਸ ਚੱਲਦੀ ਆ। ਓਹੋ ਹੋ ਹੋ। ਦੂਜੀ ਕੁੜੀ ਵੀ ਕਹਿੰਦੀ ਮੈਂ ਵੀ ਨਾਲੇ ਜਾਣਾ। ਤੂੰ ਤਾਂ ਘਰਾਂ ਰਹਿ ਜਾਂਦੀ, ਨੇੜੇ ਆ ਕਿਤੇ ਖੇਤ, ਦੂਰ ਆ। ਹੈਂ? ਨਿੰਮਾ ਚਾਚੂ ਕਿੱਥੇ ਆ? ਹਾਂ ਬਾਬਾ ਨੀਤ, ਨਿੰਮਾ ਚਾਚੂ ਕਿੱਥੇ ਨੂੰ ਗਿਆ ਹੋਇਆ? ਖੇਤਾਂ 'ਚ ਗਿਆ ਹੋਇਆ। ਚਲੋ ਵੀ ਚਲੋ, ਉਹ ਤਾਂ ਨਹਾ ਕੇ ਆਉਣੇ ਵਾਲੇ ਹੋਣੇ ਆ। ਤੇ ਉਹ ਸੜਕ ਕਿੱਦਾਂ ਪਾਰ ਕਰਦੇ ਹੁੰਦੇ ਆ? ਪਹਿਲੇ ਦਾਏਂ ਦੇਖੋ, ਫਿਰ ਬਾਏਂ ਦੇਖੋ, ਫਿਰ ਪਾਰ ਕਰ ਲਓ। ਚਲੋ, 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 ਹੈ ਨਹੀਂ ਕੋਈ ਵੀ। ਚਲੋ, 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 ਭੱਜ ਕੇ, ਭੱਜ ਕੇ, ਭੱਜ ਕੇ। ਟਿੱਡੇ ਬੋਲਦੇ, ਟਿੱਡੇ ਆਹ। ਸੁਣਦੇ ਤੁਸੀਂ ਵੀ ਜਿਹੜੇ ਕ੍ਰੈਕਰ ਜੇ ਕਿਆ ਕਹਿੰਦੇ ਹੁੰਦੇ ਆ ਖੇਤਾਂ ਵਿੱਚ, ਕਿੰਨੀਆਂ ਸਾਊਂਡ ਆ ਰਿਹਾ ਉਹਨਾਂ ਦਾ। ਰਾਤ ਨੂੰ ਹੀ ਬੋਲਦੇ ਹੁੰਦੇ ਆ ਇਹ।
ਵਿੱਚੇ ਕੋਇਲ ਬੋਲਦੀ ਆ। ਪਰੇ ਤੇਰੀਆਂ ਸਹੇਲੀਆਂ ਆਈਆਂ। ਮਿਲੋ ਭਾਈ, ਚਲੋ ਭਾਈ, ਨਹਾਓ ਭਾਈ, ਖੇਲੋ ਭਾਈ, ਮਿਲੋ ਭਾਈ।
अभी गंदा पानी था।
ਗੰਦਾ ਪਾਣੀ ਕੱਢਣਾ? ਤੁਸੀਂ ਨਹਾਤੇ ਨਹੀਂ ਹਲੇ?
ਨਹਾ ਲਏ।
ਹਾਂ, ਪਰ ਗੰਦਾ ਆ ਗੰਦਾ ਪਾਣੀ ਕਾਹਤੇ ਕਰਤਾ ਫਿਰ?
ਅੱਧੇ ਘੰਟੇ ਦੇ ਨਹਾ ਰਹੇ ਸੀ। और रंग उतर रहा है ना।
ਅੱਛਾ, ਰੰਗ ਉਤਰਦਾ। ਰੋਟੀ ਆ ਚੁੱਕੀ ਆ ਤੇ ਮੈਂ ਥੋੜ੍ਹੀ ਜਿਹੀ ਕਾਗਜ਼ੀ ਕਾਰਵਾਈ ਕਰ ਲਵਾਂ। ਕਾਗਜ਼ੀ ਕਾਰਵਾਈ ਨਹੀਂ, ਆਪਣੇ ਬੂਟੇ ਫਲਾਂ ਦੇਖ ਲਵਾਂ ਮੈਂ। ਤੇ ਉਹ ਉੱਥੇ ਘੀਆ ਲੱਗੀ ਤੋੜਾ। ਲੈ ਵੀ ਕੱਦੂ ਲੱਗਿਆ ਹੋਇਆ ਇੱਕ ਲੰਬਾ ਕੱਦੂ, ਇੱਥੇ ਵਿੱਚ ਟੁੱਟੂਗਾ ਜਾ ਕੇ। ਲੈ ਵੀ ਆ ਬਾਹਰ ਆ ਜਾ ਓਏ। ਲੈ ਕੱਦੂ, ਹਰਾ ਕੱਦੂ, ਲੰਬਾ ਕੱਦੂ। ਇੱਕ ਹੋਰ ਲੱਗੀ ਆ ਕਕੜੀ, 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 ਕਕੜੀ ਤਰ੍ਹਾਂ। ਲੈ ਵੀ ਤੂੰ ਵੀ ਆ ਜਾ। ਬਾਕੀ ਆਹ ਸ਼ਾਮ ਤੱਕ ਹੋ ਜੂਗੀ। ਹੁਣ ਦੇਖ ਤੇ ਸ਼ਾਮ ਨੂੰ ਐਡੀ ਵੱਡੀ ਹੋਈ ਹੁੰਦੀ ਹੈ ਇਹ, ਇੱਕ ਦਿਨ ਦੇ ਵਿੱਚ ਗਿੱਠ ਗਿੱਠ ਵੱਧ ਜਾਂਦੀ ਹੈ ਇਹ। ਲੀਵਰਾਂ ਵਾਲੇ, ਲੀਵਰਾਂ ਵਾਲੇ, ਲੀਵਰਾਂ ਵਾਲੇ ਲੈ ਕੇ ਨਹੀਂ ਆਇਆ? ਹਾਂ, ਅੱਛਾ, ਲੈਣਗੇ। ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆ, ਵਧੀਆ ਪ੍ਰੋਜੈਕਟ ਦਿਖਾਵਾਂਗਾ ਤੁਹਾਨੂੰ ਇੱਕ ਚੀਜ਼ ਹੁਣ ਹੋਰ ਹਾਲੇ ਥੋੜ੍ਹੇ ਜਿਹੇ ਟਾਈਮ ਤੱਕ। ਪਹਿਲਾਂ ਮੈਂ ਮਾੜਾ ਜਿਹਾ ਸਰਵੇ ਕਰ ਲਵਾਂ ਇੱਥੇ, ਕੋਈ ਇਹ ਸਾਈਡ ਨਾ ਘੀਆ ਕੋਈ ਆ ਲੱਗੀ ਹੋਵੇ। ਸੱਪ, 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 ਆਹ ਪਿਆ ਇੱਕ ਸੱਪ। ਇਹ ਚੱਲ, ਇੱਕ ਹੋਰ ਸੱਪ ਪਿਆ, ਇਹ ਆਹ ਪਿਆ। ਚੱਲ ਵੀ ਆ ਜਾ। ਤੇ ਬੱਚੇ ਗਏ ਘਰ ਨੂੰ ਤੇ ਵੱਡੇ ਵੱਡੇ ਬੱਚੇ ਆ ਗਏ ਨੇ, ਛੋਟੇ ਬੱਚੇ ਲੰਘ ਗਏ। ਲਓ ਜੀ, ਇੰਨੀ ਅੱਜ ਦੀ ਸਬਜ਼ੀ ਤੋੜ ਲਈ। ਤਕਰੀਬਨ ਇਹ 30-40 ਕੁ ਰੁਪਏ ਦਾ ਸਮਾਨ ਹੈਗਾ ਸਾਡਾ। ਛੋਟਾ ਬੱਚਾ ਹੋਰ ਆ ਗਿਆ, ਤਿੰਨ ਬੱਚੇ ਵੱਡੇ ਹੋਰ ਆ ਰਹੇ ਨੇ। ਮੈਨੂੰ ਲੱਗਦਾ ਰੀਲ ਬਣਾਊਗਾ ਤਾਰਿਆਂ ਦੀ ਲੋਰ ਵਾਲੇ, ਹੈਂ। ਵਾਸਤੇ ਨਾ ਲੀਵਰ ਵਧੀਆ ਕਰਨ, ਫਿੱਟ ਕਰਨ ਵਾਸਤੇ ਚੀਜ਼ਾਂ ਬਣਾਈਆਂ ਵਧੀਆ ਵਧੀਆ ਨਾ।
ਇੱਕ ਹੈਗੀ ਲੀਵਰ 52।
ਲੀਵਰ 52 ਪਈ ਆ ਆਹ।
ਇਹ ਵਾਲੇ?
ਇਹ ਹੈਗਾ ਜੀ ਵਿੱਚ ਚੀਨੀ, ਗੁੜ ਤੇ ਕਿਆ ਕਹਿੰਦੇ ਹੁੰਦੇ ਆ?
ਅੱਛਾ, ਜਿਹੜੇ ਹੋਟਲਾਂ 'ਚ ਰੱਖੀ ਹੁੰਦੀ ਬਾਅਦ 'ਚ ਖਾਣੇ ਨੂੰ।
ਹਾਂ, ਸੌਂਫ ਪੀਸੀ ਹੋਈ ਹੈ ਇਹ। ਲੈ ਬਾਈ, ਸਾਰੇ ਜਣੇ ਮਾਰੋ ਚਮਚਾ ਚਮਚਾ।
ਮੱਖੀ ਫੜ।
ਲੀਵਰ ਨੂੰ ਇਹਨੂੰ ਦੇ, ਇਹਦੇ ਜ਼ਿਆਦਾ ਲੀਵਰ 'ਚ ਪ੍ਰੋਬਲਮ ਹੈ।
ਭੁੱਖ ਨਹੀਂ ਲੱਗਦੀ ਕਈ ਦਿਨ ਤੇ।
ਰੀਲ ਬਣਾਉਣ ਲੱਗੇ ਇੱਧਰ। ਸਮਾਨ ਪਿਆ ਵਿੱਚ ਨਾ ਥੋੜੇ।
ਮੈਂ ਬੋਲੂੰਗਾ।
ਹਾਂ।
ਮੈਂ ਕਹਿੰਦਾ ਜਦੋਂ ਅਸੀਂ ਕਿੰਨੇ ਸੋਹਣੇ ਦਿਨ ਹੁੰਦੇ ਤੇ ਜਦੋਂ ਪਿੰਡ ਦੇ ਸਰਕਾਰੀ ਪੜ੍ਹਦੇ ਹੁੰਦੇ ਸੀ ਆਪਾਂ।
ਆਪੇ ਡਾਇਰੈਕਟਰ, ਆਪੇ ਸਾਰਾ ਕੁਝ, ਜਿੱਦਾਂ ਮੈਂ।
ਪਿੰਡ ਦੀਆਂ ਮੈਡਮਾਂ ਨੇ ਆਪਾਂ ਨੂੰ ਹਰੇਕ ਮਹੀਨੇ ਪਿੰਡ ਦੇ ਉੱਪਰ ਘੁਮਾਉਣ ਲੈ ਕੇ ਜਾਣਾ।
ਹੈਂ।
ਰੈਲੀ ਕਰਾਉਣੀ ਪਿੰਡ ਦੇ ਵਿੱਚ, ਹਨਾ, ਮੈਡਮਾਂ ਨੇ।
ਹੈਂ।
ਵੱਡੀ ਕਲਾਸ ਦੇ ਨਿਆਣਿਆਂ ਨੇ ਉੱਚੀ ਉੱਚੀ ਬੋਲਣਾ, ਅਸੀਂ ਪਿੱਛੇ ਪਿੱਛੇ ਬੋਲਣਾ, ਹੋਕਾ ਦੇਣਾ।
ਹੈਂ।
ਉਹਨਾਂ ਨੇ ਕਹਿਣਾ, "ਪਾਪਾ ਜੀ ਨਾ ਪੀਓ ਸ਼ਰਾਬ", ਅਸੀਂ ਕਹਿਣਾ, "ਸਾਨੂੰ ਲੈ ਦਿਓ ਉਹ ਕਿੰਨੇ ਵਧੀਆ ਦਿਨ ਤੇ।
ਇੱਕ ਕਿਤਾਬ ਆ।" ਹਾਂ।
ਤੇ ਅੱਜ
ਹਾਸੀ ਤਾਂ ਆਈ ਨਹੀਂ ਹੈਗੀ।
ਹਾਸੀ ਤਾਂ ਲਾਉਣੀ ਆ।
ਹਾਸੀ ਤਾਂ ਬਾਅਦ ਚ ਲਾਉਣੀ ਆ, ਜਿਹੜੇ ਲਾ ਕੇ ਕਲਿੱਪ।
ਕਪਲ ਦੇ ਵੀ ਤਾਂ ਉਹੀ ਕਦੀ ਹੱਸੀ ਜਾਂਦੀ ਆ ਕਪਲ ਦੇ ਸ਼ੋਅ ਚ।
ਕਪਲ ਸ਼ੋਅ ਅਰਚਨਾ ਪੂਰਨ ਸਿੰਘ।
ਉਹ ਯਾਦ ਆ ਤੁਹਾਨੂੰ ਉਹ ਦਿਨ ਯਾਰ, ਜਦੋਂ ਆਪਾਂ ਪਿੰਡ ਦੇ ਸਰਕਾਰੀ ਸਕੂਲ ਚ ਪੜ੍ਹਦੇ ਹੁੰਦੇ ਸੀ? ਪਿੰਡ ਦੀਆਂ ਮੈਡਮਾਂ ਨੇ ਹਰੇਕ ਮਹੀਨੇ ਆਪਾਂ ਨੂੰ ਪਿੰਡ ਦਾ ਗੇੜਾ ਲਾਉਣਾ, ਰੈਲੀ ਕਢਾਉਣੀ, ਵੱਡੀ ਕਲਾਸ ਦੇ ਮੁੰਡਿਆਂ ਨੇ ਉੱਚੀ ਉੱਚੀ ਬੋਲਣਾ, ਆਪਾਂ ਨੇ ਪਿੱਛੇ ਪਿੱਛੇ ਬੋਲਣਾ, ਐਨ ਹੋਕਾ ਦੇਣਾ, "ਪਾਪਾ ਜੀ ਨਾ ਪੀਓ ਸ਼ਰਾਬ, ਸਾਨੂੰ ਲੈ ਦਿਓ ਇੱਕ ਕਿਤਾਬ, ਪਾਪਾ ਜੀ ਨਾ ਪੀਓ ਸ਼ਰਾਬ, ਸਾਨੂੰ ਲੈ ਦਿਓ ਇੱਕ ਕਿਤਾਬ।" ਕਿੰਨੇ ਚੰਗੇ ਦਿਨ ਸੀ ਉਹ। ਤੇ ਅੱਜ
ਸਾਡੀ ਵੀਡੀਓ ਹੋ ਗਈ ਡਨ। ਤੇ ਆਹ ਪੈਗ ਨਹੀਂ ਹੈਗਾ, ਇਹ ਹੈਗਾ ਐਲੋਵੇਰਾ ਵਾਲਾ ਜੂਸ। ਚਲੋ ਵੀਡੀਓ ਬਣਾਉਣੀਆਂ ਪੈਂਦੀਆਂ। ਆਹ ਪਿਆ ਇੱਧਰ, ਇਹ ਪੀਤਾ ਹੁਣ ਆਹ। ਉਹ ਤਾਂ ਵੀਡੀਓ ਬਣਾਉਣਾ ਕਿਤੇ ਇਹਨਾਂ ਕਿਤੇ ਕਮੈਂਟ 'ਚ ਵੀ ਆ ਵੀਡੀਓ ਬਣਾਈ ਆ, ਉਹ ਸਿਰਫ ਐਂਟਰਟੇਨਮੈਂਟ ਪਰਪਸ। ਤੰਨਾ ਫਿਰ ਸਾਡਾ ਇਹੋ ਜਿਹੀ ਬਣਾਉਂਦਾ ਹੁੰਦਾ। ਉਹ ਅੰਗੂਰ ਖਾਣ ਹੈਂ, ਦੋ ਤੋਤੇ ਆ ਗਏ ਬੜੇ ਬੜੇ। ਉਹਦੇ ਥੱਲੇ ਲੱਗੇ ਨੇ, ਆਹ ਦੇਖੋ ਲੱਗੇ ਆ। ਇਹ ਆਹ ਦੇਖ, ਸਾਡੇ ਕਾਲੇ ਅੰਗੂਰ ਆ ਜੀ ਇਹ, ਕਾਲੇ ਕਾਲੇ ਅੰਗੂਰ। ਉਹ ਲੱਗੇ ਦੇਖੋ ਤਿੰਨੇ। ਆਹ ਦੇਖ, ਕਿੰਨੇ ਪਿਆਰੇ ਲੱਗ ਰਹੇ ਆ ਅੰਗੂਰ, ਪਰ ਥੋੜੇ ਖੱਟੇ ਆ ਨਾ। ਕੋਠੇ ਵੱਲ ਨੂੰ ਵੀ ਆਈ ਹੋਈ ਆ। ਮੈਂ ਥੱਲੇ ਤੇ ਦੇਖੇ ਥੋੜੇ ਹੋਰ ਤੋੜੇ ਅੰਗੂਰ। ਇਹਦੀ ਕਟਿੰਗ ਹੁੰਦੀ ਹੁੰਦੀ ਆ, ਕਿਹੜੇ ਹਿਸਾਬ ਨਾਲ ਕਟਿੰਗ ਹੁੰਦੀ, ਹੁਣ ਮੈਨੂੰ ਇਹਦੇ ਬਾਰੇ ਇੰਨਾ ਪਤਾ ਨਹੀਂ ਹੈਗਾ। ਕਈ ਬੇਲਾਂ ਇਦਾਂ ਦੀਆਂ ਜਿਹਨਾਂ ਪਰ ਲੱਗਣੇ ਨਹੀਂ ਹੈਗੇ, ਉਹ ਕੱਟਣੀ ਪੈਂਦੀ ਫਿਰ ਬੇਲ ਵਿੱਚ ਤੇ। ਮੋਟਰ ਤੇ ਇੱਥੇ ਤੱਕ ਤੁਰ ਕੇ ਆਏ ਆ, ਬਹੁਤ ਬੁਰਾ ਹਾਲ ਹੈ। ਤੇ ਹੁਣ 12:30 ਹੋ ਚੱਲੇ।
ਹਾਂਜੀ।
ਅੱਜ ਬੱਚਿਆਂ ਨੂੰ ਬਣਾਓ ਪਾਸਤਾ ਦੁਪਹਿਰ ਨੂੰ।
ਹਾਂਜੀ।
ਕੱਲ੍ਹ ਚੱਲੇ ਪੀਜ਼ੇ, ਪਰਸੋਂ ਚੱਲੇ ਬਰਗਰ, ਤੇ ਅੱਜ ਚੱਲੂਗਾ ਪਾਸਤਾ ਦੁਪਹਿਰ ਨੂੰ ਬੱਚਿਆਂ ਵਾਸਤੇ। ਤੇ ਮੈਨੂੰ ਦੇ ਦਿਓ ਹੁਣ ਦੋ ਰਸ, 2 ਕੁ ਵਜੇ ਬਣਾ ਲਿਓ ਫਿਰ।
ਤੇ ਮੈਂ ਖਾਵਾਂ ਦੋ ਰਸ ਦੁੱਧ ਦੇ ਵਿੱਚ ਪਾ ਕੇ, ਠੰਡੇ ਠੰਡੇ ਦੁੱਧ ਵਿੱਚ। ਪੁੱਤ ਨਾ ਸਤਿ ਸ਼੍ਰੀ ਅਕਾਲ ਬੁਲਾ ਦੇ ਚੱਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮੇਰਾ ਪੁੱਤ ਕਹੀ ਜਾਂਦਾ ਮੈਂ ਰੀਲ ਬਣਾਉਣੀ। ਰੀਲ ਪੁੱਤ ਕੱਲ੍ਹ ਨੂੰ ਬਣਾਉਂਗਾ, ਜੇ ਮੈਂ ਪੁੱਤ ਉਹਦੇ ਵਿੱਚ ਨਹੀਂ, ਮੂਡ 'ਚ ਨਹੀਂ ਹੈਗਾ। ਜਦੋਂ ਮੈਂ ਮੂਡ 'ਚ ਹੁੰਦਾ ਨਾ, ਫਿਰ ਮੈਂ ਰੀਲ ਬਣਾਉਂਦਾ ਹੁੰਦਾ।
ਤੁਸੀਂ ਕੱਲ ਵੀ ਗਿਆ ਤਾਂ
ਜਦ ਮੈਂ ਪੂਰੇ ਤੌ ਵਿੱਚ ਹੁੰਦਾ, ਫਿਰ ਮੇਰਾ ਦਿਮਾਗ ਕੰਮ ਕਰਦਾ ਹੁੰਦਾ। ਇਸ ਟਾਈਮ ਹੁਣ ਮੇਰਾ ਦਿਮਾਗ ਕੰਮ ਨਹੀਂ ਕਰਦਾ ਹੈਗਾ।
ਮੇਰੇ ਸਿਰ ਨੂੰ ਕੀ ਹੋਇਆ? ਮੇਰੇ ਸਿਰ ਨੂੰ ਕੀ ਹੋ ਗਿਆ? ਅੱਛਾ, ਧੁੱਪ ਆ ਰਹੀ ਸੀ।
ਹਾਂ ਹਾਂ, ਤੇ ਧੁੱਪ ਆ ਰਹੀ ਸੀ।
ਮੇਰੇ ਸਿਰ ਨੂੰ
ਲਿਆ ਤੂੰ ਬੜੀ ਬਾਟੀ ਦੋ ਜੀ ਫਿਰ। ਮੈਂ ਤਾਂ ਖਾਣਾ ਰਸ। ਤੈਂ ਖਾਣਾ? ਖਾਣਾ ਪੁੱਤ?
ਬਸ।
ਹੈਗੇ
ਇੱਕ ਹੈ ਤੁਹਾਡੇ ਕੋਲ।
ਇੱਕ, ਚੱਲ ਸਰਜੂ। ਆ ਸਾਡੀ ਪਰੀ ਨੂੰ ਸਵੇਰ ਟਾਈਮ ਚਾਹ ਦੇ ਨਾਲ ਪੱਕੇ ਰਸ ਚਾਹੀਦੇ ਆ।
ਚੱਲ ਤੁਹਾਡਾ।
ਅੱਜ ਹੋਰ ਲੈ ਕੇ ਆਉਂਗਾ ਹੁਣ।
ਹਾਂ, ਲੈ ਆਇਓ ਅੱਜ।
ਠੰਡਾ ਦੁੱਧ ਜਾਂ ਸਕੈਚ। ਚੱਲ ਬਣ ਗਈ ਗੱਲ। ਬੱਚਿਆਂ ਵਾਸਤੇ ਬਣਾਤੀ ਸਪੈਸ਼ਲ ਡਰਿੰਕ। ਥੋੜਾ ਦੁੱਧ ਵਿੱਚ ਤਰਬੂਜਾ ਪਾਇਆ ਨਾ, ਫਿਰ ਠੰਡੇ ਠੰਡੇ ਕੂਲ ਕੂਲ। ਆ ਬਾਈ ਸਪੈਸ਼ਲ ਡਰਿੰਕ ਤੁਹਾਡੇ ਵਾਸਤੇ, ਸਾਰਿਆਂ ਵਾਸਤੇ।
ਚੈੱਕ ਕਰ ਲਓ ਪੀ ਮੈਂ ਖੜ ਜਾ।
ਚੈੱਕ ਕਰ। ਸਾਡੇ ਸ਼ਹਿਰੀ ਬੱਚੇ। ਲਿਆ ਭਾਈ ਪਾਣੀ ਪੂਣੀ ਬਣਾਈਏ ਬੱਚਿਆਂ ਵਾਸਤੇ ਪਾਸਤਾ। ਪਰੀ ਆ ਜਾ ਪੁੱਤ, ਓ ਪਰੀ, ਪਰੀ ਫਿਲਮ ਦੇਖਣੀ ਤਾਂ ਆ ਜਾ। ਦੇਖ ਲਈ ਹਲੇ? ਚੱਪਲ ਖੋ ਗਈ। ਦੂਜੀਆਂ ਪਾ ਲਿਆ, ਦੂਜੀਆਂ ਪਾ ਲਿਆ।
ਇਹ ਪੱਕਿਆ ਹੋਇਆ।
ਪੱਕਿਆ ਮਿਕਸ ਬਣਾਉਣਾ, ਮਿਕਸ ਸਾਰੇ ਆਪਾਂ ਮਿਕਸ ਪਾ ਦੇਣੇ। ਜਿਹਨੂੰ ਜਿਹਨੂੰ ਜਿਹੜਾ ਪਸੰਦ ਹੋਇਆ ਉਹ ਪਾ ਦਿਓ। ਆ ਲੈ, ਆ ਪਾ ਲੈ।
ਮੈਂ।
ਖੋਲ ਇਹਨੂੰ। ਭਾਂਡਾ ਛੋਟਾ ਰਹਿ ਗਿਆ। ਨਮਕ ਪਾ ਦਿਓ ਜੀ ਥੋੜਾ ਜਿਹਾ।
ਪਾ ਦਾਂਗੇ ਸੋਨਾ ਟਾਈਮ।
ਕਿ ਮਹਾਰਾਜ ਦੀ ਕਿਰਪਾ ਨਾਲ ਟੱਬਰ ਸਾਡਾ ਬਹੁਤ ਵੱਡਾ ਹੋਇਆ ਹੁਣ। ਥੋੜਾ ਜਿਹਾ ਤੇਲ ਪਾ ਦਿਓ ਜੀ ਵਿੱਚ।
ਹਾਂਜੀ।
ਲਓ ਜੀ, ਇੱਧਰ ਬਣਾਈਏ ਆਪਾਂ ਸੌਸ, ਪਾਸਤਾ ਸੌਸ। ਟਮਾਟਰ ਪੀਹ ਕੇ ਬਣਾ ਲਓ। ਅੱਜ ਕੱਲ੍ਹ ਟਮਾਟਰ ਬਹੁਤ ਸਸਤੇ ਹੋਏ, ਘਰੇ ਪਾਸਤਾ ਸੌਸ ਬਣਾਓ। 10 ਰੁਪਏ ਕਿਲੋ, 30 ਰੁਪਏ ਦੇ, 30 ਰੁਪਏ ਦੇ 2 ਕਿਲੋ ਟਮਾਟਰ ਮਿਲੇ।
ਹਾਂਜੀ, 30 ਦੇ 2 ਕਿਲੋ।
ਕਦੇ ਕਦੇ ਅੱਗ ਲੱਗ ਜਾਂਦੀ ਇਹਨਾਂ ਨੂੰ ਵੀ। 100 ਰੁਪਏ ਕਿਲੋ,
ਕਈ ਵਾਰ ਤਾਂ 80 ਤੇ ਵੀ ਚੱਲ ਜਾਂਦੇ, 80 ਰੁਪਏ ਕਿਲੋ।
80 ਰੁਪਏ ਕਿਲੋ।
ਥੋੜ੍ਹੀ ਜਿਹੀ ਪਾਤੀ ਹਰੀ ਮਿਰਚ। ਲਓ ਜੀ। ਇੱਧਰ ਨਾ ਪਾਸਤੇ 'ਚ ਥੋੜ੍ਹੀ ਜਿਹੀ ਮੈਂ ਹਲਦੀ ਪਾਤੀ, ਥੋੜ੍ਹਾ ਜਿਹਾ ਰੰਗ ਵਧੀਆ ਬਣ ਜਾਂਦਾ ਫਿਰ ਇਹਦਾ। ਜੇ ਹੁਣ ਤੁਸੀਂ ਕਦੇ ਬਣਾਏ ਨਾ ਪਾਸਤਾ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਦਿਓ, ਬਹੁਤ ਸੋਹਣੇ ਬਣ ਜਾਂਦੇ ਪੀਲੇ ਪੀਲੇ ਜਿਹੇ ਫਿਰ ਇਹ। ਫਿਰ ਅਸੀਂ ਇੰਡੀਅਨ ਹੁੰਦੇ ਹਾਂ, ਅਸੀਂ ਇੰਡੀਅਨ ਟੱਚ ਦੇ ਦਿੰਦੇ ਹਾਂ ਵਿੱਚ ਮਾੜਾ ਮੋਟਾ ਇੰਡੀਅਨ। ਕੀ ਥੋੜ੍ਹੀ ਜਿਹੀ ਕਸੂਰੀ ਮੇਥੀ, ਵਧੀਆ ਲੱਗਦੀ ਫਿਰ ਇਹ। ਹੋਰ ਅਸੀਂ ਕੁਛ ਨਹੀਂ ਪਾਉਣਾ ਵਿੱਚ ਇਹਦੇ। ਉਹ ਦਿਨ ਯਾਦ ਆ ਗਿਆ ਜਦੋਂ ਮੈਂ ਖਾਣੇ ਵਾਲੀ ਵੀਡੀਓ ਬਣਾਉਂਦਾ ਹੁੰਦਾ ਸੀ ਦੁਪਹਿਰ ਨੂੰ, ਬੱਲਾ ਬੱਲਾ ਬੱਲਾ, ਬੜੀ ਸਫਾਈ ਹੋਣੀ ਚਾਰੇ ਪਾਸੇ, ਸਾਰੀਆਂ ਮੱਖੀਆਂ ਇਕੱਠੀਆਂ ਅੰਦਰ ਤੇ ਕੋਈ ਵੀ ਵਿੱਚ ਮੱਖੀ ਨਾ ਆਵੇ। ਪਰ ਹੁਣ ਤਾਂ ਮੱਖੀਆਂ ਤਾਂ ਘੁੰਮ ਰਹੀਆਂ, ਇਹ ਦਿਨੇ ਬਾਈ ਮੱਖੀਆਂ ਦੇ, ਹੁਣ ਕਿਆ ਕਰੀਏ। ਕਿਆ ਥੋੜ੍ਹੀ ਜਿਹੀ ਦੇ ਦੇ ਕੈਚਅਪ ਦੇ ਦਿਓ, ਥੋੜ੍ਹੀ ਜਿਹੀ ਵਿੱਚ ਪਾ ਦਵਾਂ, ਥੋੜ੍ਹੀ ਜਿਹੀ ਕੈਚਅਪ ਪਾ ਦੇਵਾਂ ਨਾ, ਥੋੜ੍ਹਾ ਜਿਹਾ ਨਾ ਫਿਰ ਇਹਦਾ ਸੌਸ ਦਾ ਰੰਗ ਜਿਹਾ ਬਣ ਜਾਊਗਾ। ਪਾ ਦੀ ਕੈਚਅਪ ਪਾ ਦੀ। ਵੈਸੇ ਮੇਰੇ ਕੋਲ ਪਾਸਤਾ ਸੌਸ ਵੀ ਪਈ ਆ, ਇਹ ਵੀ ਥੋੜ੍ਹੀ ਜਿਹੀ ਪਾ, ਥੋੜ੍ਹੀ ਜਿਹੀ ਕੈਚਅਪ ਪਾਤੀ, ਥੋੜ੍ਹੀ ਪਾਸਤਾ ਸੌਸ ਪਾਤੀ, ਇਹ ਵੀ ਥੋੜ੍ਹੀ ਜਿਹੀ ਪਾਏ ਦਿੰਦੇ ਆ। ਤੁਸੀਂ ਦੇਖੋ ਕਿੰਨੇ ਸੋਹਣੇ ਪੀਲੇ ਪੀਲੇ ਜਿਹੇ ਬਣੇ ਆ ਹਲਦੀ ਪਾਉਣ ਨਾਲ। ਲਓ ਭਾਈ, ਆਪਣੇ ਤਿਆਰ ਆ ਇਹ। ਇੱਧਰ ਪਾ ਦਈਏ, ਉੱਧਰ ਸੌਸ ਵੀ ਤਿਆਰ ਆਪਣੀ। ਲੈ ਆਪਣੀ ਸੌਸ ਵਿੱਚ ਪਾ ਕੇ ਤੇ ਇਹਨੂੰ ਦੇਈਏ ਰਲਾ ਫਿਰ ਵਿੱਚ ਚੰਗੀ ਤਰ੍ਹਾਂ। ਲਓ ਬਈ, ਕਿੰਨੀ ਸੋਹਣੀ ਲੁੱਕ ਆਈ ਹੈ ਪਾਸਤੇ ਦੀ। ਲੈ ਵੀ ਹੁਣ ਆਪਾਂ ਇਹਨੂੰ ਰਲਾ ਦਈਏ ਇਸ ਤਰ੍ਹਾਂ ਚੰਗੀ ਤਰ੍ਹਾਂ ਰਲਾ ਦੇਣੇ ਤਾਂ ਜੋ ਇਹਨੂੰ ਸਾਰਿਆਂ ਨੂੰ ਮਸਾਲਾ ਲੱਗ ਸਕੇ। ਵੀ ਹੁਣ ਕਰੀਏ ਸਰਵ। ਪਲੇਟਾਂ 'ਚ ਦਿੱਤਾ ਪਾ ਆਪਾਂ ਨੇ ਸਾਰਿਆਂ ਦੇ ਬੱਚਿਆਂ ਵਾਸਤੇ, ਨਾਲ ਤੰਗੜੀ ਕਾਂਟਾ। ਥੋੜ੍ਹੀ ਥੋੜ੍ਹੀ ਆਪਾਂ ਨੇ ਕਰੀਮ ਪਾਤੀ ਤੇ ਥੋੜ੍ਹੀ ਥੋੜ੍ਹੀ ਪਾ ਦਈਏ ਕੈਚਅਪ ਸਾਰੇ ਬੱਚਿਆਂ ਨੂੰ। ਲੈ ਵੀ ਮੇਰਾ ਪਰੀ ਪੁੱਤ, thank you. ਲੈ ਵੀ ਚੱਲ ਅੰਦਰ ਲੈ ਕੇ ਚੱਲੀਏ ਬੱਚਿਆਂ ਦੂਜਿਆਂ ਨੂੰ। ਥੋੜ੍ਹੀ ਬੜੀ ਪੂਰਾ।
ਹਾਂਜੀ।
ਆ ਲਓ ਬਈ। ਲੈ ਭਾਈ, ਨਾਲ ਫਿਲਮ ਦੇ ਨਜ਼ਾਰੇ, ਨਾਲੇ ਪਾਸਤਾ। ਟੂ ਮੱਚ ਮੱਖੀਆਂ। ਇਹ ਪੁੱਤ ਪਿੰਡਾਂ 'ਚ ਮੱਖੀਆਂ ਹੁੰਦੀਆਂ ਹੀ ਨੇ। ਅਸੀਂ ਪਿੰਡਾਂ ਵਾਲੇ ਹੁੰਦੇ ਆ, ਤੁਸੀਂ ਸ਼ਹਿਰਾਂ ਵਾਲੇ ਆ। ਸ਼ਹਿਰਾਂ 'ਚ ਮੱਖੀਆਂ ਨਹੀਂ ਹੁੰਦੀਆਂ। ਲਓ ਭਾਈ, ਚੱਲੇ ਨਿਆਣੇ ਆਪਣੇ ਆਪਣੇ ਘਰ ਨੂੰ। ਪਰੀ ਕਿੱਥੇ ਆ ਪਰੀ? ਉਹ ਪਰੀ ਇੱਧਰ ਖੜੀ, ਮੈਂ ਦੇਖੀ, ਮੈਂ ਕਿਹਾ ਨਾਲ ਤੈਂ ਵੀ ਜਾਣਾ।
ਨਾ।
ਹਾਂ, ਅੱਧਾ ਸਾਡੀ ਅੱਜ ਇਹ ਵੀ ਆਈ ਆ ਮੈਡਮ।
ਸਾਰਿਆਂ ਦੀ ਫੀਲਿੰਗ ਸੈਡ ਸੈਡ ਆ।
ਰੌਣਕਾਂ ਲੱਗੀਆਂ ਹੋਈਆਂ ਤੀਆਂ। ਤੂੰ ਵੀ ਨਾਲੇ ਬਹਿ ਜਾ, ਵੀਰ ਜੀ ਨਾਲੇ ਆ ਜੀ। ਮਾੜੇ ਜਾ ਲਿਆ ਗੇੜਾ।
ਇੰਨੇ ਦਿਨ ਦਾ ਘਰ ਚ ਰੌਣਕ ਹੀ ਰੌਣਕਾਂ।
ਪਤਾ ਨਹੀਂ ਤਾਂ ਲੱਗਦਾ ਕੰਨ
ਚਾਚੀ, ਦਿਲ ਆਏ ਆਏ ਹੁੰਦਾ ਮੇਰਾ, ਆਏ ਆਏ ਹੁੰਦਾ।
ਹਾਂ, ਮੈਂ ਕਹਿੰਦੀ ਪਤਾ ਨਹੀਂ ਤਾਂ ਲੱਗਦਾ।
ਜਾਇਆ ਨਾਲੇ ਬਹਿ ਜਾ, ਜਾਇਆ। ਵੀਰ ਜੀ ਦਾ ਖਰਚਾ ਕਰਾਈ ਕਿ ਮੈਨੂੰ ਚੀਜ਼ਾਂ ਦਵਾ।
ਵੀਰ ਜੀ ਦੇ ਬਹਾਨੇ ਤਾਂ।
ਚੱਲ।
ਚੱਲ ਆ ਜਾਓ।
ਬਾਏ ਕਰਦੇ ਸਾਰਿਆਂ ਨੂੰ।
ਬਿਠਾ ਦੇ, ਇੱਥੇ ਬਿਠਾ ਦੇ।
ਚਲੋ ਉਰੇ। ਚੱਲ ਬਾਈ ਮੁੰਡੇ।
ਚਲੋ ਵੀ ਚਲੋ, ਚਲੋ ਵੀ ਚਲੋ।
ਚਲੋ ਬੜੀ ਪਿੱਛੇ।
ਪਰੀ ਬਹਿ ਜਾ, ਕੋਈ ਗੱਲ ਨੀ।
ਵੀਰ ਜੀ ਨੇ ਮੂਹਰੇ ਉੱਤਰ ਜਾਣਾ, ਆਉਂਦੀ ਹੋਈ ਬੈਠੇ, ਠੀਕ ਹੈ?
ਤੈਂ ਵੀ ਜਾਣਾ ਪਾਪਾ, ਬਹਿ ਜਾ ਤੂੰ ਵੀ। ਬਹਿ ਜਾ, ਬਹਿ ਜਾ, ਬਹਿ ਜਾ। ਜਾ ਬਹਿ ਜਾ ਪਾਪਾ।
ਔਖੀ ਹੋਊਗੀ।
ਹਾਂ।
ਤੇ ਨਿਆਣੇ ਦਾ ਨਹੀਂ, ਨਹੀਂ, ਮੈਂ ਤਾਂ ਧਿਆਨ।
ਤੂੰ ਵੀ ਬਹਿ ਜਾ, ਆਉਣ ਨਾਲੇ ਆ ਜੀ, ਨਾਲ ਝੋ, ਜਾ, ਜਾ, ਬਹਿ ਜਾ, ਬਹਿ ਜਾ, ਬਹਿ ਜਾ। ਇਹ ਬਹਿ ਜਾ, ਨਾਲੇ ਆ ਜੀ, ਪਰੀ ਤੇ ਨਾਲੇ ਆ ਜੀ। ਆਪਾਂ ਖੋਲ ਲਾ ਬੈਗ।
ਆ ਜਾ।
ਵੜ ਜਾ ਵਿੱਚ।
ਬੈਗ ਇੱਥੇ ਨਹੀਂ ਬੈਗ ਹੋਣਾ, ਬੈਗ ਗੋਦੀ 'ਚ।
ਚੱਲ ਵੀ।
ਧਿਆਨ ਗੱਲ ਹੈ, ਚੰਗਾ, ਬਾਏ ਬਾਏ ਸਾਰੇ। ਬਾਏ। ਫੇਰ ਆ ਜਿਓ।
ਪੈਸੇ ਮਿਲ ਗਏ ਸਾਰਿਆਂ ਨੂੰ?
ਹਾਂ, ਮੈਂ ਦੇਖ।
ਬਾਏ। ਇਹ ਹੁਣ ਕਰਨ ਲੱਗੀ ਬਾਏ। ਬਾਏ। ਮੈਂ ਉੱਧਰ ਗੇਟ ਖੋਲ ਦੇਵਾਂ। ਲੈ ਭਾਈ, ਚੱਲੇ ਨਿਆਣੇ। ਬਾਏ। ਬਾਏ। ਚਲੋ ਜੀ, ਗਈਆਂ ਰੌਣਕਾਂ। ਲੈ ਵੀ ਘਰ ਚੁੱਪ ਹੋ ਗਿਆ, ਸ਼ਾਂਤੀ ਹੋ ਗਈ, ਸ਼ਾਂਤੀ। ਆਹ ਤਾਂ ਸਾਡੀ ਸਦਾਬਹਾਰ ਹੈ, ਇਹ ਤਾਂ ਸਦਾਬਹਾਰ ਹੈ ਭਾਈ, ਸਾਡੀ ਕੁੜੀ, ਇਹ ਤਾਂ ਸਦਾਬਹਾਰ ਹੈ।
ਆ ਕੂਲਰ ਤਾਂ ਚਲਾ ਲੈ।
ਕਿੰਨੀ ਸ਼ਾਂਤੀ ਜੀ ਹੋ ਗਈ।
ਗੱਡੀ ਵੀ ਦੇਖ ਲਓ, ਸਾਡੀ ਗੱਡੀ ਖੜੀ ਆ।
ਉਹ ਮੈਂ ਗੱਡੀ ਇੱਧਰ ਸਾਈਡ ਲਾਤੀ।
ਨਹੀਂ, ਉਹ ਗੱਡੀ ਕੱਢਣੀ ਦੀ ਆਪਾਂ ਨੇ।
ਅੱਛਾ, ਪਰੀ ਦੀ ਗੱਡੀ ਮੈਂ ਦੇਖੀ ਨਹੀਂ ਸੀ ਕਿ ਚੱਲ ਬੈਠ, ਚਲਾ ਦਾ ਫਿਰ।
ਕਿਹਦੀ ਗੱਡੀ?
ਚਲਾਈ, ਕਿਹਦੀ ਗੱਡੀ ਹੈ?
ਮੇਰੀ ਗੱਡੀ, ਮੇਰੀ ਗੱਡੀ, ਮੈਂ ਬੈਠੂੰਗਾ, ਮੇਰੀ ਗੱਡੀ, ਮੈਂ ਬੈਠਣਾ, ਮੈਂ ਬੈਠਣਾ, ਮੇਰੀ ਗੱਡੀ, ਮੈਂ ਬੈਠੂੰਗਾ, ਮੈਂ ਬੈਠੂ। ਤੂੰ ਜਾ ਸਾਈਡ, ਸਾਈਡ, ਮੈਂ ਜਾਣਾ, ਮੈਂ ਜਾਣਾ, ਮੈਂ।
ਮੇਰੀ ਆ।
ਬੈਠੋ, ਲਿਆ ਮੈਂ ਚਲਾਵਾਂ।
ਹਾਂ।
ਚਾਚੀ, ਚਲੋ ਬੈਠੋ ਵਿੱਚ।
ਚੱਲ ਬਹਿ ਜਾ।
ਚੜ ਜਾਂਦੀ ਹੈ।
ਦੇਖਿਓ।
ਚਲੋ ਟਾਕੀ ਲਾਓ ਆਪਣੀ।
ਟਾਕੀ ਲਗਾਓ ਆਪਣੀ। ਵੈਰੀ ਗੁੱਡ, ਲੌਕ ਵੀ।
ਹੈ, ਲੌਕ ਵੀ ਲਾਤਾ।
ਚਲੋ ਗੱਡੀ ਸਟਾਰਟ ਕਰੋ ਜੀ।
ਸਟਾਰਟ ਕਰੋ, ਸਟਾਰਟ।
ਗੱਡੀ ਤਾਂ ਸਟਾਰਟ ਕਰ।
ਉਹ ਤੁਰਦੀ ਨਹੀਂ।
ਹਾਂ, ਇਹ ਕਿੱਡੀ ਚੱਲ। ਹਾਂ, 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 ਹਾਂ। ਹਾਂ, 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 ਹਾਂ। ਬੈਗ ਅੱਗੇ ਪਿੱਛੇ ਪੂਰੀ ਹੁੰਦੀ ਹੈ ਤਾਂ।
ਇਹਦੀ ਮਾਮੀ ਦਵਾ ਕੇ ਗਈ ਹੈ ਜੀ।
4x4, 4x4 ਗੱਡੀ ਚੱਕੀ ਫਿਰਦੀ ਭਾਈ।
ਹਾਂ।
ਗਰਾਊਂਡ 'ਚ ਆ ਗਏ ਆਪਣੇ 'ਚ, ਉੱਧਰ ਬੱਚੇ ਖੇਲ ਰਹੇ ਹੈ। ਮੈਂ 4 ਤੋਂ 5 ਲੀਟਰ ਪਾਣੀ ਲਿਆਉਂਦਾ। ਇੱਕ ਆਹ ਵੱਡੀ ਬੋਤਲ ਭਰ ਲਿਆਂਦੀ, ਇੱਕ ਆਹ ਭਰ ਲਿਆਂਦੀ, ਇੱਕ ਮੇਰੇ ਵਿੱਚ ਪਈ ਇਹਦੇ ਬੈਗ ਦੇ। ਤੇ ਆਹ ਹੁਣ ਖਿੱਚਣੇ ਵਾਲੀ ਰੱਸੀ ਹੈ, ਥੋੜ੍ਹਾ ਜਿਹਾ ਵਰਕਆਊਟ ਕਰ ਲਈਏ ਜਦ ਤੱਕ ਮੈਚ ਲੱਗਦਾ। ਤਨਮੀਤ ਸਿੰਘ ਤੰਨਾ ਤਿਆਰ ਨੇ ਸਾਡੇ ਰੀਲਰ। ਅੱਜ ਮੈਂ ਤੇ ਬੰਤ ਭਾਈ ਨਿਕਲਿਆ ਟਰੈਕਿੰਗ ਤੇ।
ਆਫ ਰੋਡਿੰਗ।
ਆਫ ਰੋਡਿੰਗ, ਸਾਡੀ ਆਫ ਰੋਡਿੰਗ ਹੈ। ਹਾਂ। ਹੁਣ ਤਾਂ ਮੀਂਹ ਦੀ ਉਡੀਕ ਹੈ, ਇੱਕ ਮੀਂਹ ਪੈ ਜਾਵੇ ਨਾ, ਸਵਾਦ ਆ ਜਾਊ।
ਸਵਾਦ ਆ ਗਿਆ। ਹਰਾ ਭਰਾ ਹੋ ਜਾਣਾ।
ਸਾਰਾ ਜਿਹੜਾ ਸਾਡੇ ਇੱਧਰ ਦੀ ਨਾ ਫਿਰ ਜਿਹੜੀ ਲੁੱਕ ਹੈ ਸਾਰੀ ਫਿਰ ਗ੍ਰੀਨਰੀ ਦੇਖਣੇ ਵਾਲੀ ਸਾਡੇ ਵਾਲੀ ਸਾਈਡ ਦੀ ਫਿਰ।
ਗ੍ਰੀਨਰੀ ਦੇਖਣ ਵਾਲੀ।
ਹੁਣ ਤਾਂ
ਸਾਡੀ ਗ੍ਰੀਨਰੀ ਜਿਹੜੀ ਆਪਣੇ ਸ਼ੀਰੇ, ਮੈਂ ਗੈਸ ਕਰਦੇ ਮੈਂ ਆਹ ਦੋ ਨਦੀਆਂ, ਇੱਧਰ ਨਹਿਰ, ਇੱਧਰ ਦਰਿਆ।
ਹਾਂ, ਹਾਂ, ਹਾਂ।
ਮਤਲਬ ਫਿਰ ਐ ਉਦੋਂ ਨਹਿਰ ਵੀ ਆ ਜਾਂਦੀ, ਕੱਚੀ ਪੱਕੀਆਂ ਵਿੱਚ ਆ ਜਾਂਦੀਆਂ। ਜਿਹੜੀ ਗ੍ਰੀਨਰੀ ਫਿਰ ਇੱਥੇ ਰੋਪੜ ਜ਼ਿਲ੍ਹੇ ਦੀ ਹੁੰਦੀ ਨਾ, ਇਹ ਏਰੀਏ ਦੀ, ਹੈ ਨਹੀਂ ਕਿਤੇ ਯਾਰ, ਠੰਡ ਵੀ ਵਰਤਾ ਦਿੰਦਾ ਮਹਾਰਾਜ।
ਬਹੁਤ ਜ਼ਿਆਦਾ। ਮਹਾਰਾਜ, ਉਹ ਵੀ ਆਪਣੇ ਫਿਰ ਵੀ 5-6 ਦਾ ਟੈਂਪਰੇਚਰ ਦਾ ਆਪਣੇ ਫਰਕ ਰਹਿੰਦਾ ਫਿਰ ਵੀ ਬਾਕੀ ਇਲਾਕਿਆਂ ਨਾਲੋਂ। ਕੱਲ੍ਹ ਪਿਰਤ ਭਰਾ ਹੀ ਆਏ ਹੋਏ ਤੇ ਉਹਦੀ ਵਾਈਫ ਬੈਠੀ ਸੀ, ਉਹ ਕਹੇ ਕਿੰਨਾ ਸਕੂਨ ਆ ਇੱਥੇ ਸ਼ਹਿਰ ਨਾਲੋਂ ਕਹਿੰਦੀ।
ਇਹ ਤਾਂ ਹੈ, ਬਿਲਕੁਲ ਸੱਚ।
ਤੇ ਸ਼ਹਿਰ ਤਾਂ ਥੋੜ੍ਹਾ ਫਿਰ ਗਰਮ ਹੀ ਹੋਣਾ। ਇਹ ਕਿੰਨਾ ਠੰਡਾ, ਸ਼ਾਮ ਨੂੰ ਬੈਠੀ ਕਹਿੰਦੀ ਕਿੰਨੀ ਕੂਲਰ ਅੱਗੇ ਠੰਡ ਲੱਗਦੀ, ਕਹਿੰਦੀ ਉੱਥੇ ਤਾਂ ਗਰਮ ਹਵਾਵਾਂ, ਏਸੀ ਦੇ ਬਗੈਰ ਤਾਂ ਕਹਿੰਦੀ ਬੈਠ ਨਹੀਂ ਸਕਦੇ।
ਸ਼ਹਿਰਾਂ ਨਾਲੋਂ ਤਾਂ ਬਹੁਤ ਫਰਕ ਆ ਆਪਣੇ।
ਹਾਂ, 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 ਹਾਂ। ਇਹ ਹੋ ਜਾਂਦਾ ਭਾਈ, ਪਿੰਡ ਪਿੰਡ ਹੀ ਆ, ਮੈਂ ਵੀ ਤਾਂ ਹੀ ਨਹੀਂ ਛੱਡਦਾ ਹੈਗਾ। ਸ਼ਾਇਦ ਹੁਣ ਮੇਰਾ ਅਗਲੇ ਮਹੀਨੇ ਫਲੈਟ ਖਾਲੀ ਹੋਣਾ ਮਹੀਨੇ ਵਾਸਤੇ, ਜੇ ਨਾ ਚੜ੍ਹਿਆ ਉਹ ਕਿਰਾਏ ਪਰ, ਫਿਰ ਇੱਕ ਮਹੀਨਾ ਕੁ ਲਾ ਕੇ ਦੇਖਦੇ ਹਾਂ ਘਰਦਿਆਂ ਨਾਲ ਉੱਥੇ।
ਤੈਨੂੰ ਪਤਾ 2011 ਵਿੱਚ ਮੈਨੂੰ ਫਲੈਟ ਮਿਲ ਗਿਆ ਤਾ ਮੋਹਾਲੀ ਚੰਡੀਗੜ੍ਹ।
ਅੱਛਾ।
ਮੰਡੀ ਬੋਰਡ ਦਾ।
ਹਾਂ, ਹਾਂ, ਹਾਂ।
ਤੇ ਫਿਰ ਉਹ ਜਦੋਂ ਅਸੀਂ ਫੌਜੀ ਹੁਣੀ ਨਾਲ ਅੱਡ ਹੋਏ ਆ, ਫੌਜੀ ਨੇ ਮਕਾਨ ਪਾ ਲਿਆ, ਮੈਂ ਫਲੈਟ ਲੈ ਲਿਆ।
ਹਾਂ। ਹਾਂ, ਹਾਂ, ਹਾਂ।
ਪੂਰੀ ਤਿਆਰੀ ਕਰ ਲਈ।
ਹਾਂ।
ਸਿਲੰਡਰ ਆਪਣੇ ਨਾਂ ਦਾ ਲੈ ਲਿਆ ਉੱਥੇ, ਆਪਣਾ ਬਿਜਲੀ ਦਾ ਆਪਣੇ ਨਾਂ ਲੈ ਲਿਆ, ਸਾਰਾ ਕੁਝ ਡਨ ਕਰ ਲਿਆ।
ਹਾਂ।
ਮੇਰਾ ਸਾਲਾ ਹੌਸਲਾ ਹੀ ਨਹੀਂ ਪਿਆ ਜਾਣ ਦਾ।
ਮੇਰਾ ਵੀ, ਮੈਂ ਇੱਕ ਉੱਥੇ ਜਾ ਕੇ ਦੇਖਿਆ, ਸਾਲੀ ਭੈ ਜੀ ਨਹੀਂ ਪੈਂਦੀ ਰਹਿਣ ਦੀ ਯਾਰ। ਇੱਕ ਨਾ ਹੁੰਦਾ ਸਾਲਾ ਜੀ ਜਿਹਾ ਲੱਗਦਾ ਹੁੰਦਾ, ਉਹ ਸਾਲਾ ਮਾਹੌਲ 'ਚ ਕਹਿੰਦਾ।
ਫਿਰ ਹੁਣ ਮੈਂ ਇੰਨਾ ਪ੍ਰੈਸ਼ਰ ਪਾ ਕੇ ਉਹ ਲਿਆ ਤਾ। ਫਿਰ ਮੈਂ ਕਿਹਾ ਹੁਣ ਇੱਕੋ ਦਮ ਕਿਵੇਂ ਕਹਿ ਦੇਵਾਂ ਵੀ ਮੋੜ ਲਓ ਜੀ ਆਪਣਾ।
ਹਾਂ।
ਕਿਉਂਕਿ ਉਹ ਬਹੁਤ ਜ਼ਿਆਦਾ ਮਤਲਬ ਸਿਫਾਰਸ਼ ਨਾਲ ਮਿਲਦਾ।
ਸਿਫਾਰਸ਼ਾਂ ਨਾਲ ਮਿਲਦਾ।
ਹਾਂ, ਤੇ ਉਹ ਭਾਈ ਮੈਂ ਇੰਨਾ ਪ੍ਰੈਸ਼ਰ ਪਾ ਕੇ ਲਿਆ, ਫਿਰ ਹੁਣ ਇੱਕੋ ਦਮ ਫਿਰ ਮੈਨੂੰ ਸਾਲ ਡੇਢ ਸਾਲ ਰੱਖਣਾ ਪਿਆ ਉਹ। ਉਹਦਾ 48,000 ਪਤਾ ਨਹੀਂ ਕਿੰਨਾ ਮੈਨੂੰ ਸਾਲ ਦਾ ਬਿਨਾਂ ਗੱਲ ਤੇ ਪੈ ਗਿਆ।
ਨਹੀਂ, ਉਹ ਤਰ੍ਹਾਂ ਐਂ ਹੁਣ ਸਾਰੇ ਫੈਸਿਲਿਟੀ ਲਾਤੀ, ਏਸੀ ਲੱਗੇ ਹੋਏ, ਬੈੱਡ ਲੱਗੇ ਹੋਏ, ਰਸੋਈ, ਸਾਰਾ ਕੁਝ ਹੈਗਾ। ਹੁਣ ਦੇਖਾਂਗੇ। ਪਹਿਲਾਂ ਮੈਨੂੰ ਇਹ ਡਰ ਤਾ ਯਾਰ, ਜਦ ਲਿੱਤਾ ਤਾਂ ਮੈਂ ਹੁਣ ਇੰਨਾ ਸਮਾਨ ਕਿੱਥੇ ਰੱਖੂੰਗੇ। ਹੁਣ ਸਾਰਾ ਸਮਾਨ ਰੱਖਿਆ ਹੋਇਆ, ਹੁਣ ਦੇਖਾਂਗੇ ਜਾ ਕੇ ਉੱਥੇ 10 ਕੁ ਦਿਨ ਲਾ ਕੇ ਜਾਂ 15 ਕੁ ਦਿਨ ਲਾ ਕੇ ਦੇਖਦੇ ਜਾ ਕੇ।
ਪਰ ਬਣਨੀ ਨਹੀਂ ਗੱਲ ਤੇਰੀ, ਪਹਿਲਾਂ ਹੀ ਭਵਿੱਖਬਾਣੀ ਹੋ ਚੁੱਕੀ ਆ।
<laughs>
ਨਹੀਂ, ਫਰਕ ਹੈ ਯਾਰ।
ਨਹੀਂ, ਪਿੰਡਾਂ ਦਾ ਇੱਥੇ
ਜਿਹੜੇ ਬੰਦੇ ਨੂੰ ਨਾ ਸਵੇਰੇ ਆ ਕੇ ਖੇਤਾਂ 'ਚ ਦਾ ਸਕੂਨ ਜਿਹਾ ਲੈਣ ਦਾ ਸਵਾਦ ਪੈ ਜਾਵੇ, ਉਹ ਬੰਦਾ ਫਿਰ ਨਹੀਂ ਟਿਕਦਾ ਸ਼ਹਿਰ 'ਚ।
ਨਹੀਂ, ਮੇਰੀ ਆਹ ਰੂਟੀਨ ਆ ਬਾਈ, ਸਵੇਰੇ ਉੱਠਦੀ ਸਾਰ ਪਹਿਲਾਂ ਖੇਤਾਂ 'ਚ।
ਹਾਂ, ਮੈਨੂੰ ਪਤਾ ਮੈਂ
ਇੱਕ ਵਾਰੀ ਸਲਾਮੀ ਖੇਤਾਂ ਨੂੰ ਦੇਣੀ ਦੇਣੀ ਜਾ ਕੇ।
ਜ਼ਰੂਰੀ ਹੈ।
ਹਾਂ, ਫਿਰ ਉਸ ਤੋਂ ਬਾਅਦ ਅਗਲੇ ਕੰਮ ਸ਼ੁਰੂ ਹੁੰਦੇ ਮੇਰੇ। ਲੈ ਵੀ ਚੱਲੀਏ ਫਿਰ ਹੁਣ, ਦੇਖੀਏ ਪਹੁੰਚ ਕੇ ਹੁਣ ਦੇਖੀਏ ਮੈਚ ਸ਼ੁਰੂ ਕਰ ਲੈਣਾ। ਇੱਕ ਤਾਂ ਮੈਚ ਨਹੀਂ ਲਾਉਂਦੇ, ਬੈਠੇ ਆ ਦੇਖੀ ਜਾਂਦੇ ਆ।
ਇੱਕ ਮੈਚ ਆ, ਗਰਮੀ ਬਹੁਤ ਹੈ ਵੀਰੇ।
ਗਰਮੀ ਵੀ ਹੈ।
ਇੱਕ ਮੈਚ ਕ੍ਰਿਕਟ ਦਾ ਤੁਹਾਡਾ ਲੱਗਣਾ, ਇੱਕ ਲੱਗਣਾ ਵਾਲੀਬਾਲ ਦਾ, ਬਸ ਫਿਰ ਗਰਮੀ ਜਿਹੀ ਆ ਗਈ ਸਰੀਰ ਨੂੰ, ਆਪਣਾ ਆਪਣੇ ਘਰ ਜਾਓ, ਖਾਓ ਪੀਓ ਰੱਜ ਰੱਜ ਕੇ, ਫਿਰ ਕੋਈ ਚੱਕਰ ਨਹੀਂ।
ਮੈਂ ਤਾਂ ਹੁਣ 11-12 ਵਜੇ ਵੜ ਜਾਂਦਾ। ਤਾਂ ਉਹ ਨਾਲ ਮੈਂ 27-28 ਵਜੇ ਏਸੀ ਛੱਡੀ ਦਾ, 4-5 ਵਜੇ ਉੱਠੀ ਦਾ।
ਠੀਕ ਹੈ।
ਫਿਰ ਨਿਕਲੀ ਦਾ ਬਾਹਰ। ਵੈਸੇ ਜਦੋਂ ਗਰਮੀ ਪੈਣੀ ਸ਼ੁਰੂ ਹੋਈ ਤੀ ਬਾਈ, ਸੁਣਨੇ ਵਾਲੀ ਗੱਲ, ਜਦੋਂ ਗਰਮੀ ਕਿੰਨਾ ਕਰਦੇ ਤੇ ਗਰਮੀ ਓਏ, ਗਰਮੀ ਓਏ, ਗਰਮੀ। ਆਹ 2 ਕੁ ਹਫ਼ਤੇ ਨਿਕਲੇ ਆ, ਕਿਸੇ ਨੇ ਕਿਹਾ ਗਰਮੀ?
ਸ਼ੀਰੇ, ਤੂੰ ਇੱਕ ਗੱਲ ਸੋਚ ਯਾਰ, ਤੂੰ ਪਹਿਲਾਂ 20 ਸਾਲ ਪਿੱਛੇ ਚੱਲ, ਇਹਦੇ ਮਾਰ ਗੋਲੀ।
ਹਾਂ।
ਉਦੋਂ ਜਦੋਂ ਇੱਕ ਘਰ ਦੇ ਵਿੱਚ ਇੱਕ ਟੇਬਲ ਫੈਨ ਪੱਖਾ ਹੁੰਦਾ ਤਾਂ ਕਈਆਂ ਕੋਲ ਫਰਾਟਾ ਹੁੰਦਾ ਤਾ।
ਕਈਆਂ ਕੋਲ ਫਰਾਟਾ ਹੁੰਦਾ ਤਾ।
ਟਾਵੇਂ ਟਾਵੇਂ ਘਰ 'ਚ ਇੱਕ ਅੱਧਾ ਕੂਲਰ ਹੁੰਦਾ ਸੀ।
ਕੂਲਰ ਹੁੰਦਾ।
ਅਗਲਾ ਦੇਖਣ ਜਾਂਦਾ ਯਾਰ ਵੀ ਫਲਾਣੇ ਨੇ ਕੂਲਰ
ਲਾਇਆ ਹੋਇਆ, ਕਿੰਨੀ ਠੰਡੀ ਹਵਾ ਮਾਰਦਾ।
ਪਰ ਕੋਠਿਆਂ ਤੇ ਪੈਂਦੇ ਹੁੰਦੇ ਸੀ।
ਹਾਂ, ਹਾਂ, ਹਾਂ।
ਆਏਂ ਉਹ ਜਿਹੜਾ ਕੋਈ ਘਰ ਦਾ ਬਜ਼ੁਰਗ ਸਿਆਣਾ, ਉਹਨੇ ਐਂ ਪੱਖੇ ਝੱਲੀ ਜਾਣਾ, ਐਂ ਡਿੱਗ ਜਾਣਾ ਹੱਥ ਜਿਹਾ।
ਹਾਂ, ਫੇਰ?
ਹੈਂ, ਜਦ ਜਾਗਦੀ ਖੁੱਲ੍ਹਣੀ, ਉਹ ਫੇਰ ਉਵੇਂ ਐਂ ਚੱਲ ਜਾਣਾ ਦੋ ਕੁ ਵਾਰ। ਬਸ ਉਹੀ ਹਵਾ ਬੜੀ। ਹੁਣ ਸਾਲੀ ਆਪੇ ਆਪਣਾ ਸਰੀਰ ਆਪਾਂ ਨੇ ਸੋਹਲ ਕਰ ਲੈਂਦੇ।
ਸੋਹਲ ਨਹੀਂ ਕਹਿੰਦਾ ਮੈਂ, ਜਿਹੜੀ ਮੈਂ ਗੱਲ ਕਹਿੰਦਾ, ਮੈਂ 10 ਦਿਨ ਪਹਿਲਾਂ ਆਪਾਂ ਗਰਮੀ ਗਰਮੀ ਕਰਨ ਲੱਗੇ, ਤੁਹਾਨੂੰ ਕੋਈ ਕਹਿੰਦਾ ਗਰਮੀ? ਕਿ ਯੂਜ਼ਡ ਟੂ ਚ ਹੋ ਗਏ ਹੁਣ ਆਪਾਂ ਵੀ ਇੰਨੀ ਕੁ ਤਾਂ ਗਰਮੀ ਹੁਣ ਪੈਣੀ ਓ ਪੈਣੀ ਹੈ।
ਨਹੀਂ, ਇੰਨੀ ਝੱਲਣੀ ਵੀ ਚਾਹੀਦੀ ਆ।
ਝੱਲਣੀ ਵੀ ਚਾਹੀਦੀ ਸਰੀਰ ਨੂੰ ਆਪਣੇ। ਬੰਤ ਬਾਈ ਨੂੰ ਫੋਨ ਆ ਗਿਆ ਸੁਣਨ ਦਾ, ਹੁਣ ਪਹੁੰਚ ਚੱਲੇ ਸੀ ਗਰਾਊਂਡ ਦੇ ਨਜ਼ਦੀਕ। ਆ ਦੇਖ ਲਓ ਬਾਈ, ਇੱਥੇ ਗੁੱਜਰ ਰਹਿੰਦੇ ਆ, ਨਾ ਟੈਲੀਫੋਨ, ਨਾ ਕੋਈ ਚੀਜ਼, ਨਾ ਕੋਈ ਪੱਖਾ।
ਬਾਈ, ਇਹ ਜਿਹੜੀ ਜ਼ਿੰਦਗੀ ਅਸਲੀ ਜ਼ਿੰਦਗੀ ਆ। ਹਾਂ। ਜਮਾਂ ਹੀ ਟੈਨਸ਼ਨ ਹੀ ਨਹੀਂ ਕਿਸੇ ਗੱਲ ਦੀ।
ਉਹਦੀ ਟੈਨਸ਼ਨ ਨਹੀਂ।
ਲਾਈਟ ਆ ਗਈ, ਭੱਜ ਗਈ ਓਏ, ਪਾਣੀ ਭਰ ਲਓ ਓਏ, ਐਂ ਕਰ ਲਓ ਓਏ।
ਮਤਲਬ ਕੋਈ ਉਹ ਛੱਪਰ ਜਿਹਾ ਪਾਇਆ ਹੋਇਆ ਇਹਨਾਂ ਨੇ, ਦੁੱਧ ਦੇ ਸਾਰੇ ਚੱਲਦੇ ਇੱਥੇ। ਹੁਣ ਉਹਨਾਂ ਨੇ ਮੱਝ ਆਪਣੀ ਜਿਹੜੀ
ਪੀਂਦਾ ਹੀ ਦੁੱਧ ਚੱਲਦਾ ਭੈਣ ਨੂੰ।
ਹਾਂ, ਕਦੇ ਚਾਹ ਪੀ ਕੇ ਦੇਖੀ ਬਾਈ ਇਹਨਾਂ ਦੀ। ਹਾਂ, ਚਾਹ ਐਸੀ ਬਣਾਉਂਦੇ ਆ ਨਾ, ਗਦਰ ਚਾਹ। ਲੈ ਭਾਈ, ਬਾਈ ਕਹਿੰਦਾ ਪਾਣੀ ਠੰਡਾ ਲੈ ਕੇ ਆਏ ਆ, ਪੀ ਲੈਂਦੇ ਆ। ਕਿਵੇਂ ਹੋ? ਠੀਕ ਹੋ? ਆਹ ਤਾਂ ਆਪਣੀ, ਹਾਂ, ਜਾਇਆ, ਜਾਇਆ, ਆਹ ਤਾਂ ਆਪਣੀ ਬੰਦਾ। 4 ਨੂੰ ਆ ਗਏ ਤੇ। ਲੈ ਬਾਈ, ਕਿੱਦਾਂ ਚੱਲਦੀ ਜ਼ਿੰਦਗੀ ਤੁਹਾਡੀ ਫਿਰ?
ਬਸ ਕੁੱਤੇ ਵਾਲੀ ਜ਼ਿੰਦਗੀ ਬਾਈ, ਹੋਰ ਕਿਆ ਆਇਓ।
ਹਾਂ, ਬਾਈ ਨੇ ਤਾਂ ਪਹਿਲਾਂ ਤਾਰੀਫਾਂ ਕਰੀਆਂ ਤੁਹਾਡੀਆਂ।
ਹਰੇਕ ਜਣਾ, ਉਹ ਨਾ ਨਾ ਬਾਈ, ਹਰੇਕ ਜਣਾ ਕਹਿੰਦਾ ਇੱਥੇ ਕਿਆ ਮਾਂਜਦਾ ਹੋਣਾ, ਤਾਂ ਖੇਤ ਵਾਲੇ ਕੇ ਉੱਧਰ ਨੂੰ ਲੈ ਜਾ ਭੈਣ ਚੋਦਾਂ ਨੂੰ, ਰੋਡ ਪਰ ਚੜ੍ਹ ਜਾ। ਗੱਡੀ ਵਾਲਾ ਕਹਿੰਦਾ, ਆ ਲੈ ਭੈਣ ਚੋਦਾਂ ਨੇ ਕਿੱਥੇ ਗੰਦ ਪਾਇਆ। ਪਿੰਡ ਵਾਲੀ ਗਲੀ ਨੂੰ ਗੇਰਦੇ, ਤੀਵੀਆਂ ਕਹਿੰਦੀ ਲੈ ਕਿਆ ਗੋਹਾ ਹੀ ਗੋਹਾ।
ਗੋਹਾ ਹੀ,
ਨਹੀਂ, ਗੋਹਾ ਹੀ। ਕੁੱਤੇ ਆਣੀ ਤਾਂ ਹਰੇਕ ਨਾਲ ਹੁੰਦੀ।
ਹਾਂ।
ਹਰੇਕ ਨਾਲ ਹੁੰਦੀ ਐ, ਇਹੋ ਜਿਹੀ ਗੱਲ ਨਹੀਂ ਵੀ ਤੁਹਾਡੇ ਇਕੱਲੇ ਨਾਲ ਹੁੰਦੀ।
ਹਾਂ।
ਜਿਹੜਾ ਬੰਦਾ ਹੁਣ, ਮੈਂ ਹੁਣ ਜੌਬ ਕਰਦਾ, ਮੈਂ ਸੁਣਦਾ।
ਹਾਂ ਜੀ।
ਮੈਂ ਜੌਬ ਕਰਦਾ।
ਹਾਂ ਜੀ।
ਜੌਬ ਕਰਦੇ ਸਮੇਂ ਸਾਡੇ ਮਤਲਬ ਜਿਹੜੇ ਕਈ ਅਫਸਰ ਹੁੰਦੇ।
ਡੀਸੀ ਨੂੰ ਬਹੁਤ ਦੁੱਖ ਹੋਇਆ ਵੀ ਇੰਡੀਆ ਟੀਮ ਨੇ ਕੁਛ ਨਹੀਂ ਕਰਿਆ। ਉਹ ਪਿੱਛੇ ਹੀ ਏਦਾਂ ਦੇ ਉੱਥੇ USA ਵਿੱਚ। ਹਾਂ ਹਾਂ ਹਾਂ।
ਵਿਰਾਟ ਕੋਹਲੀ ਓਪਨ ਚੱਲਣ ਵਾਲਾ ਪਲੇਅਰ ਨਹੀਂ ਹੈਗਾ ਕਦੇ ਵੀ। ਉਹ ਤਾਂ ਵਨਡੇ ਵੁੰਡਿਆਂ ਵਾਲਾ।
ਜਦ ਇਹਨੇ ਜਾਣਾ ਨਾ ਆਪਣੇ ਸਾਲਾ ਉੱਥੇ ਕਿੱਥੇ ਵੈਸਟ ਇੰਡੀਜ਼ ਆ ਹੁਣ?
ਹਾਂ, ਵੈਸਟ ਇੰਡੀਜ਼ ਹੁਣ, USA West Indies ਹੋਣੇ ਮੈਚ।
ਹਾਂ, ਉੱਥੇ ਜਾ ਕੇ ਦੇਖੀਂ ਤੂੰ, ਸਾਰਿਆਂ ਨੇ ਚੱਲਣ ਲੱਗ
ਚੱਲਣ ਲੱਗ ਜਾਣਾ। ਲੈ ਪੁਆਇੰਟ ਦੱਬ ਲਾ ਬਾਈ।
43 ਹੋ ਗਏ। 43, 43।
ਉਹ ਕਹਿੰਦੇ ਕੌਣ ਆ ਗਿਆ? ਕਹਿੰਦੇ ਕਾਕਾ ਆ ਗਿਆ, ਕਾਕਾ ਆ ਗਿਆ ਗਰਾਊਂਡ ਦੇ ਵਿੱਚ।
ਉਹ ਨਾਲ ਕਹਿੰਦੇ ਯਾਰ ਉਹਨੇ
ਆਹ ਦੇਖ, ਕਾਕਾ ਆ ਗਿਆ ਕਹਿੰਦੇ ਗਰਾਊਂਡ 'ਚ ਅੱਜ।
ਕਦ ਮੈਚ ਇਹ ਉਹਦਾ?
ਤਾਂ ਹੀ ਗਰਾਊਂਡ ਇੱਧਰ ਨੂੰ ਟੇਢਾ ਹੋਇਆ ਹੋਇਆ ਅੱਜ, ਇੱਧਰ ਨੂੰ ਦਬਿਆ ਹੋਇਆ।
ਕਾਕੇ, ਕੱਲ੍ਹ ਨੂੰ ਗੁਰਦੁਆਰਾ ਸਾਹਿਬ ਆ ਜੀਂ। ਉਹ ਸੰਗਰਾਂਦ ਦਾ।
ਰੌਲਾ ਪੈ ਗਿਆ ਇੱਧਰ।
ਨਹੀਂ, ਬਹੁਤ ਅੱਗੇ ਆ ਵੀਰੇ।
ਪਰੀ।
ਅੱਛਾ, ਤਾਂ ਕੁਛ ਬਣਾ ਲਓ।
ਪਰੀ ਜੀ ਗਰਾਊਂਡ 'ਚ ਆ ਗਈ। ਚੱਲ ਪਰੀ ਪੁੱਤ ਪਿੱਛੇ ਰਹਿ, ਬਾਲ ਵੱਜ ਸਕਦੀ ਉੱਧਰ, ਮੈਂ ਤੇ ਫੀਲਡਿੰਗ ਪਰ ਖੜਾ। ਜਾਂ ਤੂੰ ਸਾਈਕਲ ਤੇ ਲਾ ਲੈ ਗੇੜੇ ਜਾ ਕੇ। ਚੱਲ ਚੱਲ ਲਾ ਕੇ ਲਾ ਲੈ ਜਾ ਕੇ ਸਾਈਕਲ ਤੇ ਗੇੜੇ। ਪਰੀ ਹੁਣ ਬੈਟਿੰਗ ਤੇ। ਤੁਸੀਂ ਵੀ ਖੇਡਣਾ ਬਾਈ?
ਹਾਂਜੀ।
ਚੱਲ ਪਰੀ, ਹੁਣ ਤੇਰਾ ਟਾਈਮ ਓਵਰ ਹੋ ਗਿਆ ਪੁੱਤ, ਕੱਦੀ ਖੇਲਦੀ ਤੂੰ। ਹੋਰ ਖੇਲਣਾ? ਹੋਰ ਖੇਲਣਾ? ਤੇ ਖੇਲ ਲੈ ਦੋ ਬਾਲਾਂ ਫਿਰ। ਲੈ। ਮੈਂ ਘਰ ਤੇ ਬੁਲਟ ਲਿਆ ਸੀ, ਇਹ ਹੁਣ ਚੱਲੇ ਬੁਲਟ ਤੇ, ਮੈਂ ਜਾਊਂਗਾ ਹੁਣ ਸਾਈਕਲ ਤੇ। ਹੈਂ?
ਨਹੀਂ, ਚਿਪਸ ਖਾ।
ਚਿਪਸ, ਚਿਪਸ, ਚਿਪਸ। ਚੱਲ ਮੈਂ ਲੈ ਕੇ ਆਉਂਦਾ ਹੁੰਦਾ ਫਿਰ। ਚੱਲ ਦਵਾ ਦੇ। ਹੈਗੇ ਪੈਸੇ? ਚਲ ਮੈਂ ਹੁਣ ਸਾਈਕਲ ਚੱਕਦਾ, ਸਾਈਕਲਿੰਗ ਕਰਦੇ ਹਾਂ ਅੱਜ। ਕਿਆ ਲਿਆਈ ਹੈ? ਮੈਂ ਮੋਟਰਸਾਈਕਲ ਲੈ ਕੇ ਜਾਣਾ ਫਿਰ। ਜਾ ਫੜਾ ਜਾ ਕੇ। ਕਿਆ ਲਿਆਈ ਹੈ?
ਕਿਆ?
ਕਿਆ ਲੈ ਕੇ ਆਈ ਹੈ? ਦਿਖਾ ਤਾਂ ਮੈਨੂੰ। ਤਾਂ ਖਾਧੇ ਨਹੀਂ ਹੈਗੇ।
ਹਾਂ।
ਹਾਂ, ਖੋਲ੍ਹ ਪੈਕਟ ਫਿਰ, ਇੱਕ ਖਾਈਏ ਥੋੜ੍ਹਾ ਜਿਹਾ। ਅੱਜ ਸਬਜ਼ੀ ਕਿਆ ਬਣੀ ਆ ਬਈ? ਵਾਓ, ਭਿੰਡੀਆਂ, ਭਿੰਡੀਆਂ ਖਾਵਾਂਗੇ ਅੱਜ ਦਹੀਂ ਦੇ ਨਾਲ। ਹਾਂ ਮੇਰੀ ਜਾਨੇ ਮਨ।
ਮੈਂ ਆਇਆ, ਮੈਂ ਭੈਣ ਚੋ ਸੁੱਖ ਕੇ ਬਾਜਾ ਹੋਇਆ ਨਾ, ਖੁੰਝਾ ਲੈ ਕੇ ਆ ਭੈਣ ਚੋ ਬਣਾ ਕੇ ਰੱਖਦਾ ਹੈ ਤਾਂ।
ਗੁੱਸਾ ਨਾ ਕਰਿਓ ਬਾਈ, ਸਾਡੇ ਨਾ ਜਿਹੜੇ ਪੰਜਾਬੀ ਹੁੰਦੇ, ਹਰੇਕ ਗੱਲ 'ਚ ਗਾਲ ਕੱਢਣੀ ਕੱਢਣੀ ਹੁੰਦੀ ਇਹਨਾਂ ਨੇ। ਹੁਣ ਮੈਂ ਕਿਹਨੂੰ ਕਿਹਨੂੰ ਰੋਕੀ ਜਾਵਾਂ? ਆਹ ਤੇਰੀ ਬਰਫ਼ ਇਹਦੇ ਵਿੱਚ, ਜੁਗਾੜ ਤੇਰਾ ਉੱਪਰ ਪਿਆ, ਮੈਂ ਲੈ ਕੇ ਆਉਂਦਾ। ਮੈਂ ਚਾਬੀ ਭੁੱਲਿਆ, ਫਿਰ ਜਾ ਕੇ ਲੈ ਕੇ ਆ ਚਾਬੀ।
ਅੱਛਾ ਜੀ।
ਬਰਫ਼ ਆ।
ਬਰਫ਼ ਵਿੱਚ ਇਹਦੇ।
ਉਹਦੇ ਬਾਅਦ ਉਹਦੇ 'ਚ ਪਾ ਦੇਣਾ ਹੁਣ।
ਹੁਣੀ ਹੁਣੀ ਠੰਡੀ ਹਵਾ ਆਈ, ਇੱਦਾਂ ਲੱਗਿਆ ਜਿੱਦਾਂ ਕਿਤੇ ਇਹ ਨਾ ਹਵਾ ਜਿਹੜੀ ਆਈ ਨਾ ਠੰਡੀ ਆਈ, ਜਿੱਦਾਂ ਜਾਂ ਤਾਂ ਪਹਾੜਾਂ 'ਚੋਂ ਆਈ ਆ ਜਾਂ ਕਿਤੇ ਮੀਂਹ ਪੈ ਗਿਆ, ਮੀਂਹ 'ਚੋਂ ਫਰੈਗਨੈਂਸ ਜਿਹੀ ਆਈ ਜਿੱਦਾਂ ਮੀਂਹ ਹਵਾ ਦੇ ਵਿੱਚ। ਜੇ ਕਿਤੇ ਮੀਂਹ ਪਿਆ ਹੋਵੇ ਕਿਸੇ ਰੱਜ ਦੇ ਵਿੱਚ, ਜਿੱਦਾਂ ਸਮਝ ਲੈ ਹੁਣ ਦੂਰ ਦੁਰਾਡੇ ਬਠਿੰਡੇ ਸਾਈਡ ਜਾਂ ਲੁਧਿਆਣੇ ਸਾਈਡ ਜਾਂ ਜਲੰਧਰ ਸਾਈਡ ਜਾਂ ਅੰਮ੍ਰਿਤਸਰ ਮੀਂਹ ਪਿਆ ਕਿਤੇ ਨਾ ਕਿਤੇ। ਬੱਦਲਬਾਈ ਤਾਂ ਹੈ ਨਹੀਂ ਵੈਸੇ, ਤਾਰੇ ਦਿਖ ਰਹੇ, ਮੈਂ ਦੇਖ ਰਿਹਾ ਆਪਾਂ ਨੂੰ, ਜੇ ਤੁਹਾਨੂੰ ਇੱਥੋਂ ਦਿਖੇ ਤੇ ਤਾਰੇ ਦਿਖ ਰਹੇ, ਤਾਰੇ ਹੁਣ ਤਾਂ ਦਿਖਣੇ ਨਹੀਂ ਕਿ ਹਨੇਰੇ 'ਚ ਨਹੀਂ ਦਿਖਣੇ ਹੈਗੇ ਤਾਰੇ, ਮੈਂ ਵੀ ਨਹੀਂ ਦਿਖਣਾ ਹੈਗਾ ਹੁਣ ਤਾਂ। ਤੇ ਹਵਾ ਆਈ ਐਨ ਪੂਰੀ, ਬਹੁਤ ਸੋਹਣੀ ਠੰਡੀ ਠੰਡੀ ਜਿਹੀ ਹਵਾ ਆਈ। ਤੇ ਹੁਣ ਖਾਈਏ ਰੋਟੀ, ਖਾਣ ਦਾ ਟਾਈਮ ਹੋ ਚੁੱਕਿਆ ਤੇ ਕੁਛ ਨਹੀਂ ਦਿਖਿਆ ਬਾਹਰ। ਕੈਮਰਾ ਵੀ ਲਾਈਟਿੰਗ 'ਚ ਚੱਲਦਾ, ਤਾਂ ਹੀ ਇੰਨੀਆਂ ਲਾਈਟਾਂ ਲੂਟਾਂ ਲਾ ਕੇ ਐਨ ਬੰਦੇ ਨੂੰ ਲਿਸ਼ਕਾ ਪਸ਼ਕੋ ਕੇ ਕੈਮਰੇ ਅੱਗੇ ਕਰਦੇ ਹੁੰਦੇ ਆ। ਇਹ ਬੰਦਾ ਘੈਂਟ ਲੱਗੇ ਜਦੋਂ ਬੰਦੇ ਨੂੰ। ਟੀਵੀ ਚੱਲਦਾ ਹੁੰਦਾ, ਦੇਖ ਰਹੇ, ਇੱਕ ਬੱਚਾ ਰਹਿ ਗਿਆ, ਬਾਕੀ ਬੱਚੇ ਗਏ। ਨਹੀਂ, ਤਾਂ ਇਸ ਟਾਈਮ ਤੱਕ ਵੀ ਕਦੇ ਕਦੇ ਜਿਹੜੀ ਭਾਬੀ ਦੀ ਰੂਹ ਚੱਲ ਪੈਂਦੀ ਆ। ਬੜੇ ਦਿਮਾਗ ਆ ਵੀ ਬੱਚਿਆਂ ਦੇ, ਇੰਨੇ ਵਧੀਆ ਵਧੀਆ ਖੇਲਦੇ, ਮੈਂ ਦੇਖ ਕੇ ਹੈਰਾਨ ਰਹਿ ਜਾਂਦਾ। ਤੇ ਧੰਨਵਾਦ ਜੀ ਵੀਡੀਓ ਦੇਖਣ ਵਾਸਤੇ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹੁਣ ਘਰੇ ਆ, ਕਿਤੇ ਨਹੀਂ ਨਿਕਲਣਾ ਹੈ, ਗਰਮੀ ਬਹੁਤ ਆ, ਨਿਕਲਾਂਗੇ। ਇੱਕ ਹੈ ਪਲਾਨ ਹੈ ਟੂਰ ਦਾ ਇੱਕ ਦਾ, ਇੱਕ ਪਾਈ ਵੀ ਸੀ ਪੋਸਟ ਮੈਂ ਥਾਈਲੈਂਡ ਦੀ, ਛੇ ਸੱਤ ਕਾਲਾਂ ਆ ਲਈਆਂ ਜਿਹਨਾਂ ਨੇ ਜਾਣਾ, ਪਰ ਹਾਲੇ ਕਨਫਰਮ ਨਹੀਂ ਹੋਇਆ ਹੈਗਾ, ਨਹੀਂ ਅਸੀਂ ਤਾਂ ਚਲੀ ਜਾਣਾ। ਉਹ ਪਤਾ ਕੀ ਆਏਂ ਆ ਜਾਂਦੇ, ਜਿੱਦਾਂ ਹੁਣ ਮੈਂ 47,500 ਦਾ ਪਾਇਆ ਹੋਇਆ ਪੈਕੇਜ, ਉਹ ਦਿਖਾ ਮੈਨੂੰ ਫੋਟੋ ਦੂਜੀ ਭੇਜ ਦਿੰਦੇ ਆ ਵੀ ਕਹਿ ਦਿੰਦੇ ਆ ਵੀ ਪੈਕੇਜ ਸਾਨੂੰ ਤਾਂ 32,000 ਦਾ ਮਿਲਦਾ, ਸਾਨੂੰ 35,000 ਦਾ ਮਿਲਦਾ। ਮੈਂ ਭਾਈ ਉਹਨਾਂ ਨਾਲ ਜਾਓ ਯਾਰ ਫਿਰ, ਜੇ ਤੁਹਾਨੂੰ ਇੰਨਾ ਸਸਤਾ ਮਿਲਦਾ, ਸਾਡੇ ਨਾਲ ਜ਼ਰੂਰੀ ਜਾਣਾ? ਮੈਂ ਕਿਹੜਾ ਕਹਿੰਦਾ ਵੀ ਤੁਸੀਂ ਮੇਰੇ ਨਾਲ ਜਾਓ। ਸਾਡਾ ਜਿਹੜਾ ਪੈਕੇਜ ਅਲੱਗ ਤਰੀਕੇ ਦਾ, ਉਹਨਾਂ ਦਾ ਪੈਕੇਜ ਅਲੱਗ ਤਰੀਕੇ ਦਾ। ਸਾਡੇ ਵਾਲੇ ਫਿਰ ਐਨ ਪੂਰਾ ਐਂਟਰਟੇਨਮੈਂਟ ਹੋਊਗਾ, ਦਿਖਾਵਾਂਗਾ ਜੇ ਇਸ ਵਾਰੀ ਗਿਆ ਮੈਂ। ਤੇ ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਵੀ ਕਿਸੇ ਅਗਲੀ ਵੀਡੀਓ ਦੇ ਵਿੱਚ।